ਕੀਤੀ ਗਈ ਹੈ ਤੇ ਮੋਟਰਸਾਈਕਲ ਦਰਿਆ ਦੇ ਵਿੱਚ ਸੁੱਟੇ ਗਏ ਨੇ ਤੇ ਜੋ ਕਿ ਬਹੁਤ ਹੀ ਨਿੰਦਣਯੋਗ ਗੱਲ ਹੈ। ਇਸ ਦੇ ਨਾਲ ਹੀ ਲੱਖਾ ਸਿਧਾਣਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਬਣਦੇ ਜਾ ਰਹੇ ਨੇ ਅਤੇ ਪੰਜਾਬ ਦੇ ਵਿੱਚ ਨਾ ਕਿਸੇ ਨੂੰ ਲਿਖਣ ਦੀ ਆਜ਼ਾਦੀ ਰਹੀ ਹੈ ਤੇ ਨਾ ਹੀ ਬੋਲਣ ਦੀ। ਅਗਰ ਕੋਈ ਮਾੜੀ ਮੋਟੀ ਟਿੱਪਣੀ ਵੀ ਕਰਦਾ ਹੈ ਤਾਂ ਉਸ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਲੱਖਾ ਸਿਧਾਣਾ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਉਹਦੇ ਘਾਲ
ਲੱਖਾ ਬਾਈ, ਅੱਜ ਡੀਸੀ ਦਫ਼ਤਰ ਪਹੁੰਚੇ ਸੀਗੇ, ਮੰਗ ਪੱਤਰ ਦਿੱਤਾ ਗਿਆ, ਤਾਂ ਕੀ ਗੱਲਬਾਤ ਹੋਈ ਹੈ?
ਦੇਖੋ, ਅੱਜ ਡੀਸੀ ਦਫ਼ਤਰ ਦੇ ਅੱਗੇ ਇੱਕ ਧਰਨਾ ਰੱਖਿਆ ਸੀਗਾ ਫਿਰੋਜ਼ਪੁਰ ਦੇ ਅੱਗੇ, ਤੇ ਜੋ 43 ਨੰਬਰ FIR ਦਰਜ ਹੋਈ ਹੈ ਹਰੀਕੇ ਪੱਤਣ, ਉਹ 'ਚ 63 ਬੰਦੇ ਸ਼ਾਮਲ, 307 ਦਾ ਮੁਕੱਦਮਾ, ਲੋਕਾਂ ਦੀਆਂ ਗੱਡੀਆਂ ਭੰਨੀਆਂ, ਮੋਟਰਸਾਈਕਲ ਚੱਕ ਕੇ ਦਰਿਆ ਸਿੱਟ ਤੇ, ਬਹੁਤ ਬੁਰਾ ਹਾਲ ਕੀਤਾ, ਲੋਕਾਂ ਦੀ ਕੁੱਟਮਾਰ ਵੀ ਹੋਈ ਹੈ। ਉਹਦੇ 'ਚ ਪੱਤਰਕਾਰ ਕਈ ਉਹਦੇ 'ਚ ਸਾਜ਼ਿਸ਼ਕਰਤਾ ਬਣਾ ਕੇ ਨਾਮਜ਼ਦ ਕਰ ਦਿੱਤੇ ਗਏ। ਉਹਦੇ ਸਬੰਧ 'ਚ ਅੱਜ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਮਿਲੇ ਆ ਕਿ ਇਹ ਜਿਹੜੀ ਮੁਕੱਦਮਾ ਹੈ ਇਹ ਰੱਦ ਕੀਤਾ ਜਾਵੇ ਤੇ ਉਹ ਬੰਦੇ ਸਾਰੇ ਜਿਹੜੇ ਉਹ ਬਾਹਰ ਕੱਢੇ ਜਾਣ।
ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਹੜੀ ਕਾਰਵਾਈ ਕੀਤੀ ਗਈ ਆ ਪੁਲਿਸ ਵੱਲੋਂ?
ਦੇਖੋ, ਤਾਨਾਸ਼ਾਹੀ ਕਾਰਵਾਈ ਹੈ। ਧੱਕਾ ਐਡਾ ਐਡਾ ਧੱਕਾ ਥੋੜ੍ਹੀ ਹੁੰਦਾ। ਇੱਕ ਸ਼ਾਂਤਮਈ ਬੈਠੇ ਲੋਕਾਂ ਦੇ ਆ ਕੇ ਤੁਸੀਂ ਡਾਂਗਾ ਮਾਰੋ, ਅਥਰੂ ਗੈਸ ਦੇ ਗੋਲੇ ਚਲਾਓ, ਫਿਰ ਗੱਡੀਆਂ ਵੀ ਕਿਸ ਤਰੀਕੇ ਨਾਲ ਭੰਨੀਆਂ, ਉੱਤੋਂ ਨੇ ਵੀ ਸ਼ੀਸ਼ੇ ਭੰਨ ਕੇ ਮੁੜ ਗਏ, ਵਿੱਚੋਂ ਸ਼ੀਟਾਂ ਪਾੜਤੀਆਂ, ਵਿੱਚੋਂ ਸਟੀਰੀਓ ਡੈਕ ਕੱਢ ਕੇ ਲੈ ਗਏ। ਇਸ ਤਰੀਕੇ ਨਾਲ ਇਹ ਜਿਵੇਂ ਕੋਈ ਕਿੜ ਕੱਢੀ ਹੁੰਦੀ ਹੈ, ਖੁੰਦਕ ਨਹੀਂ ਹੁੰਦੀ ਜਿਵੇਂ ਬੰਦੇ ਨੂੰ, ਇਸ ਤਰ੍ਹਾਂ ਦੀ ਖੁੰਦਕ ਇਹਨਾਂ ਨੇ ਕੱਢੀ ਉੱਥੇ। ਤੇ ਇਹ ਜਿਹੜੀ ਕਾਰਵਾਈ ਤਾਂ ਦਿਖਦਾ ਹੀ ਹੈ ਕਿ ਕਿਵੇਂ ਡੰਡੇ ਦੇ ਬਲ ਤੇ ਜ਼ੋਰ ਤੇ ਲੋਕਾਂ ਦੇ ਆਵਾਜ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਲੋਕਾਂ ਦੇ ਹੱਕਾਂ ਨੂੰ ਦੱਬਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਕਿੰਨੇ ਚੈਨਲ ਬੰਦ ਕਰਤੇ, ਕਿੰਨੇ ਪੇਜ ਬੰਦ ਕਰਤੇ, ਕਿਸੇ ਨੇ ਕੋਈ ਟਿੱਪਣੀ ਕਰਤੀ ਉਹਨੂੰ ਚੱਕ ਕੇ ਜੇਲ੍ਹ ਸਿੱਟਤਾ ਹੱਥ 51 ਦੇ ਵਿੱਚ। ਇਹਦਾ ਨਾ ਸਾਨੂੰ ਲਿਖਣ ਦੀ ਆਜ਼ਾਦੀ, ਨਾ ਬੋਲਣ ਦੀ ਆਜ਼ਾਦੀ। ਇਹ ਤਾਂ 75 ਦੀ ਐਮਰਜੈਂਸੀ ਨਾਲ ਭੈੜਾ ਹਾਲ ਹੋਇਆ ਪਿਆ ਪੰਜਾਬ ਦੇ ਵਿੱਚ, ਕਿਵੇਂ ਲੋਕਾਂ ਨੂੰ ਡਰਾ ਕੇ ਦਬਾ ਕੇ ਬੰਦ ਕਰਤਾ। ਤੁਸੀਂ ਦੇਖੋ, ਧੱਕੇ ਦੀ ਗੱਲ ਦੇਖਦੇ ਹਾਂ। ਮੇਰੇ ਕੋਲ ਕਿਤਾਬ ਹੈ, ਮੈਂ ਪੜ੍ਹ ਰਿਹਾ ਸੀਗਾ, ਪਲੱਸ 2 ਦੀ ਪੋਲੀਟੀਕਲ ਸਾਇੰਸ ਦੀ ਕਿਤਾਬ ਆ, NCERT ਦਾ ਸਿਲੇਬਸ ਆ। ਉਹ ਕੀ ਕਹਿ ਰਿਹਾ ਕਿ ਅਨੰਦਪੁਰ ਸਾਹਿਬ ਦਾ ਮਤਾ ਇੱਕ ਵੱਖਵਾਦੀ ਮਤਾ ਹੈ। ਇਹ ਵੱਖਵਾਦੀ ਹੋਣ ਦੀਆਂ ਗੱਲਾਂ ਕਰਦੇ ਨੇ। ਇਹ ਇੱਕ ਇਹ ਗੱਲ ਰੱਖੀ ਹੈ। ਦੂਜੀ ਗੱਲ ਉਹ 'ਚ ਲਿਖੀ ਗਈ ਹੈ ਕਿ ਅਨੰਦਪੁਰ ਸਾਹਿਬ ਦੇ ਮਤੇ ਨੂੰ ਬਹੁਤੇ ਸਿੱਖਾਂ ਨੇ ਤਸਲੀਮ ਹੀ ਨਹੀਂ ਕੀਤਾ। ਤੀਜਾ ਉਹ ਲਿਖਦੇ ਆ ਕਿ ਕੀ ਅਨੰਦਪੁਰ ਸਾਹਿਬ ਦਾ ਮਤਾ ਪੰਜਾਬ ਨਾਲ ਦੂਜੇ ਸੂਬਿਆਂ ਦਾ ਰੇੜਕਾ ਖੜਾ ਕਰੂਗਾ? ਹੁਣ ਇਹ ਗੱਲ ਦੇਖੋ ਕਿੱਥੇ ਜਾ ਰਹੀ ਆ। ਅਨੰਦਪੁਰ ਸਾਹਿਬ ਦਾ ਮਤਾ ਹੈ ਕੀ ਆ, ਪਹਿਲਾਂ ਸਮਝੋ। ਅਨੰਦਪੁਰ ਸਾਹਿਬ ਦਾ ਮਤਾ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ। ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਫੈਡਰਲ ਸਟਰਕਚਰ ਦੀ ਗੱਲ ਕਰਦਾ, ਉਹਦੇ 'ਚ ਸਾਡੀ ਮਾਂ ਬੋਲੀ ਦੀ ਗੱਲ, ਉਹਦੀ ਰੱਖਿਆ ਦੀ ਗੱਲ, ਸਾਡੀ ਰਾਜਧਾਨੀ ਸਾਨੂੰ ਮਿਲਣੀ ਚਾਹੀਦੀ ਆ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਸਾਡੇ ਡੈਮਾਂ ਦੇ ਪ੍ਰਬੰਧ ਦੀ ਗੱਲ, ਸਾਡੇ ਪਾਣੀਆਂ ਦੇ ਹੱਕ, ਇਹ ਸਾਰੀਆਂ ਉਹ ਗੱਲਾਂ ਨੇ, ਧਰਮ ਦੇ ਪ੍ਰਚਾਰ ਦੀ ਗੱਲ, ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ, ਇਹ ਸਾਰੀਆਂ ਉਹ ਮੰਗਾਂ ਸੀ ਅਨੰਦਪੁਰ ਸਾਹਿਬ ਦੇ ਮਤੇ ਦੀਆਂ, ਜਿਹੜੀਆਂ 1985 ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤਾ ਹੁੰਦਾ ਜਦੋਂ, ਉਹਦੇ ਵਿੱਚ ਇਹ ਮੰਨੀਆਂ ਜਾਂਦੀਆਂ। ਸੈਂਟਰ ਸਰਕਾਰ ਮੰਨਦੀ ਹੈ ਵੀ ਆਹ ਤੁਹਾਡੀਆਂ ਮੰਗਾਂ ਠੀਕ ਆ, ਜਾਇਜ਼ ਹੈ, ਤੇ ਇਹ ਲਾਗੂ ਕਰ ਦੇਣੀਆਂ 1 ਜਨਵਰੀ 1985 ਨੂੰ, ਪਰ ਸਰਕਾਰ ਮੁੱਕਰ ਜਾਂਦੀ ਹੈ। ਹੁਣ ਅੱਜ ਉਸ ਮਤੇ ਨੂੰ ਇਹ ਕਹਿੰਦੇ ਵੱਖਵਾਦੀ ਹੈ, ਇਹ ਦੇਸ਼ ਤੋੜਨ ਦੀਆਂ ਗੱਲਾਂ ਕਰਦੇ ਆ। ਜਾਣੀ ਯਾਰ ਅਸੀਂ ਆਪਣੀ ਕੋਈ ਗੱਲ ਵੀ ਕਰਦੇ ਹਾਂ, ਅਸੀਂ ਵੱਖਵਾਦੀ ਹੋ ਜਾਂਦੇ ਹਾਂ, ਅਸੀਂ ਅੱਤਵਾਦੀ ਹੋ ਜਾਂਦੇ ਹਾਂ। ਹੱਦਾਂ 'ਤੇ ਮਰਨਾ ਅਸੀਂ ਦੇਸ਼ ਭਗਤ ਹਾਂ, ਅਸੀਂ ਰਾਸ਼ਟਰਵਾਦੀ ਹਾਂ, ਲੰਗਰ ਲਾਉਣਾ ਤਾਂ ਅਸੀਂ ਦੇਸ਼ ਭਗਤ ਹਾਂ, ਕੋਈ ਆਫਤ ਆ ਜਾਏ, ਕੋਈ ਹੜ੍ਹ ਆ ਜਾਏ ਤਾਂ ਦੇਸ਼ ਭਗਤ ਹਾਂ। ਜਦੋਂ ਕੋਈ ਹੱਕ ਦੀ ਗੱਲ ਕਰ ਲਓ ਉਦੋਂ ਅਸੀਂ ਅੱਤਵਾਦੀ ਹਾਂ। ਇਹ ਜ਼ੁਲਮ, ਇਹ ਧੱਕਾ ਕਿਉਂ? ਸਵਾਲ ਤਾਂ ਜਿਹੜੇ ਹੁਣ ਅੱਜ ਸਾਨੂੰ ਸਵਾਲ ਕਰਦੇ ਆ ਨਾ, ਇੱਥੇ ਇੱਕ ਬੀਬੀ ਆ ਗਈ, ਸਾਡਾ ਮੋਰਚਾ ਲੱਗਿਆ ਕੱਲ੍ਹ ਖੁਰਦ ਪਾਣੀ ਵਾਲਾ, ਉਹ ਬੀਬੀ ਆ ਗਈ, ਕੋਈ ਦਿੱਲੀ ਤੋਂ ਆਈ ਹੈ ਚੰਨਣ ਦੀ ਕਿਸੇ ਦੀ, ਉਹ ਬੱਲੇ ਤੁਸੀਂ ਪਾਣੀਆਂ ਦੀ ਗੱਲ ਤੇ ਕਿਉਂ ਜੀ ਤੁਸੀਂ ਵੱਖਵਾਦੀ ਗੱਲਾਂ ਕਰਦੇ ਹੋ ਜੀ, ਇਹ ਪਾਣੀ ਦਾ ਮੁੱਦਾ ਉਹਨਾਂ ਨੂੰ ਮਿਲਣਾ ਚਾਹੀਦਾ, ਰਾਜਸਥਾਨ ਨੂੰ ਮਿਲਣਾ ਚਾਹੀਦਾ। ਤਾਂ ਬੀਬਾ ਨੂੰ ਇਹ ਸਵਾਲ ਕੀਤਾ, ਬੀਬਾ ਜੇ ਪਾਣੀ ਰਾਜਸਥਾਨ ਨੂੰ ਮਿਲਣਾ ਚਾਹੀਦਾ, ਪੰਜਾਬ ਭੁੱਖਾ ਮਰ ਰਿਹਾ, ਪੰਜਾਬ ਦਾ ਧਰਤੀ ਹੇਠਲਾ ਪਾਣੀ ਮੁੱਕ ਚੱਲਿਆ, ਰਾਈਪਰਨ ਲਾ ਦੇ ਅਧੀਨ ਰਾਜਸਥਾਨ ਸਾਡਾ ਰਾਈਪਰਨ ਸਟੇਟ ਨਹੀਂ ਹੈਗਾ, ਸਾਡਾ ਦਿੱਲੀ ਰਾਈਪਰਨ ਸਟੇਟ ਨਹੀਂ ਹੈਗਾ, ਅਸੀਂ ਪਾਣੀ ਕਿਉਂ ਦੇਈਏ? ਕੀ ਸਾਨੂੰ ਜਮਨਾ ਚੋਂ, ਗੰਗਾ ਚੋਂ, ਬ੍ਰਹਮਪੁੱਤਰ ਚੋਂ ਪਾਣੀ ਮਿਲ ਸਕਦਾ? ਫਿਰ ਕੀ ਸਾਨੂੰ ਰਾਜਸਥਾਨ ਦੇ ਵਿੱਚੋਂ ਕੋਈ ਪੱਥਰ, ਕੋਈ ਝਾਰਖੰਡ ਚੋਂ ਲੋਹਾ, ਕੋਲਾ ਕੋਈ ਮੁਫਤ ਮਿਲ ਸਕਦਾ? ਅੱਜ ਤਾਂ ਰਾਜਸਥਾਨ ਦੇ ਵਿੱਚ ਕੋਈ ਆਪਣੀ ਜ਼ਮੀਨ ਵੀ ਨਹੀਂ ਆਪਦੇ ਪੈਸਿਆਂ ਨਾਲ ਖਰੀਦਣੀ, ਉਹ ਵੀ ਨਹੀਂ ਖਰੀਦ ਸਕਦੇ, ਕੋਈ ਆਧਾਰ ਕਾਰਡ, ਕੋਈ ਵੋਟਰ ਕਾਰਡ ਨਹੀਂ ਬਣਾ ਸਕਦੇ। ਤੇ ਸਾਡਾ ਪਾਣੀ ਲੁੱਟ ਕੇ ਮਨਾ ਮੋਹੀ ਜਦੋਂ ਪੰਜਾਬ ਦੇ ਕੋਲੇ ਸਿਰਫ ਇਹ ਨਾਸਾ ਦੀ ਰਿਪੋਰਟ ਆ ਕਿ 10-15 ਸਾਲ ਦਾ ਪਾਣੀ ਬਚਿਆ ਧਰਤੀ ਹੇਠਾਂ, ਉਹ ਸਾਡਾ ਪਾਣੀ ਖਿੱਚ ਕੇ ਲਿਜਾ ਰਹੇ ਨੇ, ਹੁਣ ਉਲਟਾ ਨਹਿਰਾਂ ਪੱਕੀਆਂ ਕਰਕੇ ਲਿਜਾ ਰਹੇ ਆ। ਜਿਹੜੇ ਸਾਨੂੰ ਹੀ ਹਰ ਵਾਰੀ ਇਹ ਪਾਠ ਪੜ੍ਹਾਇਆ ਜਾਂਦਾ ਰਾਸ਼ਟਰਵਾਦ ਦਾ, ਜਿਹੜੇ ਸਭ ਤੋਂ ਜ਼ਿਆਦਾ ਕੌਮ ਨੇ ਇਸ ਮੁਲਕ ਦੀ ਖਾਤਰ ਕੁਰਬਾਨੀਆਂ ਕੀਤੀਆਂ, ਚਾਹੇ ਉਹ ਅੰਗਰੇਜ਼ਾਂ ਦੇ ਦੌਰ ਦੀ ਗੱਲ, ਚਾਹੇ ਮੁਗਲਾਂ ਦੇ ਦੌਰ ਦੀ ਗੱਲ, ਅੱਜ ਵੀ ਚਾਹੇ ਕਾਲੇ ਪਾਣੀਆਂ ਦੇ ਵਿੱਚ ਵੀ ਆਪਾਂ ਦੇਖੋ ਸਭ ਤੋਂ ਜ਼ਿਆਦਾ ਜੇਲ੍ਹ ਕੱਟਣ ਵਾਲੇ, ਫਾਂਸੀਆਂ 'ਤੇ ਚੜ੍ਹਨ ਵਾਲੇ, ਅੱਜ ਵੀ ਜੇ ਕੋਈ 10 ਸਾਡੇ ਫੌਜੀ ਜਵਾਨ ਸ਼ਹੀਦ ਹੁੰਦੇ ਕਿਸੇ ਹੱਦ 'ਤੇ, ਤਾਂ 6 ਸਾਡੇ ਪੰਜਾਬ ਦੇ ਨੇ, ਉਸੇ ਝੰਡੇ 'ਚ ਲਪੇਟ ਕੇ ਲਾਸ਼ਾਂ ਘਰੇ ਆਉਂਦੀਆਂ ਨੇ। ਜਾਣੀ ਹੱਕ ਸਾਨੂੰ ਹਰ ਵਾਰ, ਜਿਹੜਾ ਹਰ ਵਾਰ ਸਾਨੂੰ ਟੈਸਟ ਦੇਣਾ ਪੈਂਦਾ, ਸਾਨੂੰ ਇਮਤਿਹਾਨ ਦੇਣਾ ਪੈਂਦਾ, ਸਾਨੂੰ ਇਹ ਕਿਹਾ ਜਾਂਦਾ, ਸਭ ਕੁਛ ਕਰਨ ਦੇ ਬਾਵਜੂਦ ਵੀ ਮੁਲਕ ਭੁੱਖਾ ਮਰ ਰਿਹਾ, ਢਿੱਡ ਭਰਨ ਦੀ ਨੌਬਤ ਆਈ ਲੋਕਾਂ ਦੀ, ਤਾਂ ਅਸੀਂ ਆਪਣੀਆਂ ਆਪ ਨੂੰ ਦਾਅ 'ਤੇ ਲਾ ਕੇ ਜ਼ਹਿਰਾਂ ਸੁੱਟ ਕੇ ਆਪਣੀ ਧਰਤੀ ਦੇ ਉੱਤੇ ਅਨਾਜ ਪੈਦਾ ਕੀਤਾ। ਅਸੀਂ ਧਰਤੀ ਵੀ ਜ਼ਹਿਰੀਲੀ ਕਰ ਲਈ, ਪਾਣੀ ਵੀ ਜ਼ਹਿਰੀਲੇ ਕਰ ਲਏ, ਮੁਕਾ ਵੀ ਲਿਆ, ਹਵਾ ਵੀ ਅਸੀਂ ਜ਼ਹਿਰੀਲੀ ਕਰ ਲਈ, ਤਾਂ ਵੀ ਅਸੀਂ ਵੱਖਵਾਦੀ ਹਾਂ। ਸੋ ਸਮਝਣ ਦੀ ਲੋੜ ਹੈ ਕਿ ਯਾਰ ਸਾਡੇ ਨਾਲ ਹੋ ਕੀ ਰਿਹਾ। ਪਰ ਮੈਂ ਬਾਈ ਗੱਲ ਇਹਨਾਂ ਨੂੰ ਕੀ ਦੋਸ਼ ਦੇਣਾ ਦੁਸ਼ਮਣਾਂ ਨੂੰ, ਉਹਨਾਂ ਨੇ ਸਾਨੂੰ ਮਾਰਨ ਦਾ ਹਰ ਤਰੀਕਾ ਉਹਨਾਂ ਨੇ ਅਪਣਾਇਆ ਹੋਇਆ, ਹਮਲੇ ਬੜੇ ਗੁੱਝੇ ਤੇ ਬੜੇ ਲੁਕਵੇਂ ਆ। ਸਾਡੇ ਆਪਣੇ ਕੀ ਕਰ ਰਹੇ ਆ? ਅਕਾਲ ਤਖਤ ਸਾਹਿਬ ਜਥੇਦਾਰ ਕਹੀ ਜਾਂਦੇ ਆ, ਜਥੇਦਾਰ ਸਾਹਿਬ ਕਹੇ ਜੀ ਸਾਨੂੰ ਜਿਹੜਾ ਚਾਹੀਦਾ ਜੀ ਗ੍ਰਿਫਤਾਰੀਆਂ ਦੇ ਦਿਓ ਜੀ।
ਜਥੇਦਾਰ ਸਾਹਿਬ, ਤੁਹਾਡਾ ਫਰਜ਼ ਬਣਦਾ ਵੀ ਜਦੋਂ ਵੀ ਤੁਹਾਡੇ ਕੋਲੇ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਬੰਦਾ ਤੁਹਾਡੇ ਕੋਲ ਸ਼ਰਨ ਲਈ ਆਇਆ, ਤੁਹਾਡੇ ਕੋਲੇ ਇਤਿਹਾਸ ਰਿਹਾ ਛੇਵੇਂ ਪਾਤਸ਼ਾਹੀ ਤੋਂ ਲੈ ਕੇ ਕਿ ਕੋਈ ਵੀ ਆਇਆ ਹੋਵੇ ਤਾਂ ਉਹਦੀ ਰੱਖਿਆ ਹੋਈ ਹੈ, ਉਸ ਮਜਲੂਮ ਦੀ ਰੱਖਿਆ ਤੇ ਜਿਹੜੀ ਹਕੂਮਤ ਦੀ ਭੱਖਿਆ ਦਾ ਸਿਧਾਂਤ ਹੈ ਕਿ ਅਸੀਂ ਹਮੇਸ਼ਾ ਉਹਦੇ ਨਾਲ ਖੜ੍ਹੇ ਹਾਂ। ਅਕਾਲ ਤਖਤ ਦਾ ਕੋਈ ਵੀ ਸਮੇਂ-ਸਮੇਂ 'ਤੇ ਜਥੇਦਾਰ ਰਿਹਾ ਹੋਵੇ, ਪਰ ਅੱਜ ਤੁਹਾਡਾ ਫਰਜ਼ ਬਣਦਾ ਸੀ ਭਾਈ ਆਓ, ਮੇਰੇ ਕਲਾਵੇ 'ਚ ਆਓ, ਮੇਰੀ ਸ਼ਰਨ ਆਓ, ਜਿਹੜਾ ਵੀ ਸਾਡਾ ਨੌਜਵਾਨ ਹੈ, ਅਸੀਂ ਸਰਕਾਰ ਨਾਲ ਗੱਲ ਕਰਦੇ ਹਾਂ। ਫਰਜ਼ ਤਾਂ ਇਹ ਬਣਦਾ ਸੀ। ਤੁਸੀਂ ਸਿੱਧਾ ਹੀ ਕਹਤਾ ਵੀ ਚਲੋ ਬਾਈ ਬੁੱਚੜਾਂ ਦੇ ਮੂੰਹ 'ਚ ਦੇ ਦਿਓ ਆਪਣੀਆਂ ਜਾ ਕੇ ਜ਼ਿੰਦਗੀਆਂ। ਜਿਹੜਾ ਬਘਿਆੜ ਜਿਹੜੇ ਦੇ ਮੂੰਹ ਨੂੰ ਖੂਨ ਲੱਗਿਆ, ਲਗਾਤਾਰ ਸਾਡਾ ਖੂਨ ਪੀ ਰਿਹਾ। ਸੋ ਇਹ ਫਿਰ ਅਸੀਂ ਕੀ ਸਮਝ ਗਏ, ਸਾਡਾ ਇੱਥੇ ਰੱਖਿਆ ਕੌਣ ਆ? ਸਾਡੇ ਬੰਦੇ ਜੋ ਗੋਦੀ ਮੀਡੀਆ ਨੇ ਸਾਨੂੰ ਬਦਨਾਮ ਕੀਤਾ ਆ ਪਿਛਲੇ 25 ਦਿਨਾਂ ਦੇ ਵਿੱਚ, ਸਾਡੇ ਮੱਥੇ ਜੋ ਟੈਗ ਲਾਇਆ ਪੂਰੀ ਦੁਨੀਆ ਦੇ ਵਿੱਚ, ਜੋ ਸਾਡੀ ਭੱਲ ਬਣੀ ਸੀ ਕਿਸਾਨੀ ਅੰਦੋਲਨ ਦੌਰਾਨ, ਉਹ ਪੂਰਾ ਰੱਜ ਕੇ ਬਦਨਾਮ ਕੀਤਾ। ਉਹ 'ਚ ਪੰਜਾਬ ਦਾ ਜਿਹੜਾ ਗੋਟੀ ਮੀਡੀਆ ਉਹਦਾ ਕਿੱਡਾ ਵੱਡਾ ਯੋਗਦਾਨ ਰਿਹਾ। ਆਪਣੇ ਆਪ ਨੂੰ ਪੰਜਾਬ ਪੱਖੀ ਕਹਾਉਣ ਵਾਲੇ ਉਹਨਾਂ ਨੇ ਰੱਜ ਕੇ, ਮੈਂ ਕਈ ਚੈਨਲ ਐਸੇ ਨੇ ਜਿਹਨਾਂ ਨੇ ਰੱਜ ਕੇ ਸਾਡੇ ਖਿਲਾਫ ਪ੍ਰਾਪੇਗੰਡਾ ਦੇ ਪ੍ਰਚਾਰ ਕੀਤਾ, ਸਟੇਟ ਦਾ ਹੱਥ ਠੋਕਾ ਬਣ ਕੇ ਕੰਮ ਕੀਤਾ। ਤਾਂ ਪਰ ਅਸੀਂ ਕੀ ਤੋਂ ਬਚਾਂਗੇ? ਦੁਸ਼ਮਣ ਤਾਂ ਵੈਰੀ ਹੈਗੇ, ਸਾਡੇ ਤਾਂ ਆਪਣੇ ਵੈਰੀ ਹੋਏ ਪਏ ਨੇ। ਸੋ ਇਸ ਲਈ ਮੈਂ ਕਹਿਣਾ ਚਾਹੁੰਦਾ, ਜਿੰਨੇ ਵੀ ਸੁਹਿਰਦ ਲੋਕ ਨੇ ਪੰਜਾਬ ਦੇ, ਉਹ ਕਿਸੇ ਧਾਰਾ ਦੇ ਨੇ, ਖੱਬੇ ਨੇ, ਸੱਜੇ ਨੇ, ਉਹ ਪੰਥਕ ਨੇ, ਉਹ ਕੋਈ ਵੀ ਧਾਰਾ ਦੇ, ਸਾਰਿਆਂ ਨੂੰ ਇਕੱਠੇ ਹੋ ਕੇ ਅੱਜ ਪੰਜਾਬ ਦੀ ਲੜਾਈ ਲੜਨੀ ਚਾਹੀਦੀ ਹੈ। ਜਿੰਨੇ ਪੰਜਾਬ ਦੇ ਹੱਕ ਨੇ ਜੋ ਖੋਹੇ ਜਾ ਰਹੇ ਨੇ ਜਾਂ ਖੋਹੇ ਪਹਿਲਾਂ ਗਏ, ਉਹਨੂੰ ਲੈਣ ਦੇ ਲਈ ਸਾਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਲੜਨ ਦੀ ਲੋੜ ਹੈ, ਤਾਂ ਹੀ ਅਸੀਂ ਪੰਜਾਬ ਨੂੰ ਤੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਇੱਥੇ ਡੀਸੀ ਫਿਰੋਜ਼ਪੁਰ ਦੇ ਅੱਗੇ ਧਰਨਾ ਲਾਉਣ ਦੀ ਲੋੜ ਸਿੱਖ ਜਥੇਬੰਦੀਆਂ ਨੂੰ ਪਈ, ਜੋ ਕਿ ਹਰੀ ਘੈਂਟ ਤੇ ਸ਼ਾਂਤਮਈ ਤਰੀਕੇ ਨਾਲ ਨੌਜਵਾਨ ਆਪਦਾ ਪ੍ਰਦਰਸ਼ਨ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਨੂੰ ਲੈ ਕੇ, ਜਿਹਦੇ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਦਾ, ਸੈਂਟਰ ਦੀਆਂ ਹਦਾਇਤਾਂ ਤੇ ਸਿੰਘਾਂ ਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਗਿਆ ਤੇ ਸਿੰਘਾਂ ਨੂੰ ਜ਼ਖਮੀ ਕੀਤਾ ਗਿਆ, ਵਹੀਕਲ ਭੰਨੇ ਗਏ ਤੇ ਗੱਡੀਆਂ ਭੰਨੇ, 307 ਵਰਗੀਆਂ ਸਖਤ ਧਾਰਾਂ ਲਾ ਕੇ ਪਰਚੇ ਦਰਜ ਕੀਤੇ ਗਏ ਨੇ ਤੇ ਜੋ ਕਿ ਕਈ ਵਾਰੀ ਸਰਕਾਰ ਨਾਲ ਗੱਲ ਕਰਨ ਤੋਂ ਬਾਵਜੂਦ ਅੱਜ ਤੱਕ ਸਿੰਘ ਰਿਹਾ ਨਹੀਂ ਹੋਏ। ਇਸ ਕਰਕੇ ਅੱਜ ਜੋ ਕਿ ਇੱਥੇ ਡੀਸੀ ਦਫ਼ਤਰ ਅੱਗੇ ਸਾਰੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਹੋਰ ਸਮਾਜ ਸੇਵੀ ਜਥੇਬੰਦੀ ਧਰਨਾ ਲਾਇਆ ਹੋਇਆ ਹੈ। ਹੁਣ ਅੱਜ ਡੀਸੀ ਨੂੰ ਇੱਕ ਲਿਖਤੀ ਸ਼ਿਕਾਇਤ ਦੇ ਕੇ ਵਿਸਾਖੀ ਤੋਂ ਮਗਰੋਂ ਵੱਡਾ ਇੱਕ ਇਕੱਠ ਕਰਕੇ ਚਾਹੇ ਤਾਂ ਮੁੱਖ ਮੰਤਰੀ ਦਾ ਕੋਠੀ ਘੇਰਾਂਗੇ, ਚਾਹੇ ਪੰਜਾਬ ਦਾ ਕਿਤੇ ਪੰਜਾਬ ਦੀ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਕਾਲ ਦਿਆਂਗੇ ਜੇ ਨਾ ਸਿੰਘ ਰਿਹਾ ਕੀਤੇ ਗਏ ਤਾਂ। ਇਹ ਅੱਜ ਵਿਸਾਖੀ ਤੱਕ ਪ੍ਰੋਗਰਾਮ ਦਿੱਤਾ ਜਾਊਗਾ, ਜੇ ਸਿੰਘ ਨਾ ਰਿਹਾ ਕੀਤੇ ਤੇ ਵਿਸਾਖੀ ਤੋਂ ਮਗਰੋਂ ਵੱਡਾ ਪ੍ਰੋਗਰਾਮ ਸਾਰੀ ਕੌਮ ਨਾਲ ਵਿਚਾਰ ਕਰਕੇ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨਾਲ ਚਾਹੇ ਮੁੱਖ ਮੰਤਰੀ ਦਾ ਘਰ ਕੋਠੀ ਦਾ ਘਿਰਾਓ ਕਰਾਂਗੇ, ਚਾਹੇ ਇੱਥੇ ਪੰਜਾਬ ਦਾ ਪੂਰੇ ਦਾ ਬੰਦ ਕਰਨ ਦੇ ਲਾਲ ਕਾਲ ਦਿਆਂਗੇ ਜੀ।
ਤੇਜ਼ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।